MLA ਸਾਹਿਬ, ਜੇ ਤੁਸੀਂ ਕੰਮ ਕਰੇ ਸੀ ਤੇ ਫਿਰ ਬੈਗ, ਸੂਟ, ਕਿੱਟਾਂ ਵੰਡਣ ਦੀ ਕੀ ਲੋੜ ਸੀ? ਤਾਂ ਕੰਮ ਹੀ ਕਰੇ ਸੀ, ਲੋਕਾਂ ਨੇ ਕੰਮ ਨੂੰ ਪਾ ਦੇਣੇ ਸੀ ਵੋਟਾਂ। ਅਫਸਰਾਂ ਨੂੰ ਵੀ ਦਬਾਇਆ ਗਿਆ ਵੀ ਜਿਹੜੀ ਇੱਥੋਂ ਦੀ ਚੋਣ ਆਪਾਂ ਜਿੱਤਣੀ ਜਿੱਤਣੀ ਹੈ, ਜੇਕਰ ਨਾ ਜਿੱਤੇ ਤੇ ਤੁਹਾਡੀਆਂ ਬਦਲੀਆਂ ਵੀ ਦੂਰ ਦੀਆਂ ਹੋਣਗੀਆਂ। ਵੀ ਇਹ ਸੂਟ ਵੀ ਵੰਡਣਗੇ, ਪੈਸੇ ਵੀ ਦੇਣ ਆਉਣਗੇ, ਲੈ ਕੇ ਰੱਖ ਲਿਓ, ਇਹਨਾਂ ਦੇ ਕਿਹੜਾ ਆਪਦੇ ਆ, ਇਹ ਤਾਂ ਤੁਹਾਡੇ ਹੀ ਆ, ਤੁਹਾਡੇ ਟੈਕਸ ਦਾ ਪੈਸਾ ਇਹਨਾਂ ਨੇ ਇਕੱਠਾ ਕੀਤਾ ਹੋਇਆ, ਲੈ ਕੇ ਰੱਖ ਲਿਓ। ਤੇ ਉਹੀ ਤੁਸੀਂ ਉਲਟਾ ਚਲਾਤਾ ਕੰਮ, ਸੂਟ ਬੈਗ ਤੁਸੀਂ ਵੰਡਣ ਲੱਗ ਪਏ ਸਾਰੇ। ਭਗਵੰਤ ਮਾਨ ਸਾਹਿਬ ਨੇ ਤੁਹਾਨੂੰ ਵੀ ਪੂਰਾ ਸਿਖਾਤਾ ਵੀ ਜਿਵੇਂ ਚੁਟਕਲੇ ਕਰਦੇ ਸੀ, ਗੱਲਬਾਤ ਆਉਂਦੀ ਸੀ, ਸਿਖਾਤੀ ਵੀ ਐਂ ਗੱਲ ਘੁਮਾ ਕੇ ਕਰਨੀ ਆਪਾਂ।
ਬਿਲਕੁਲ। ਮੈਨੂੰ ਐਂ ਲੱਗਦਾ ਕਦੇ ਕਦੇ ਤੁਹਾਨੂੰ ਵੀ ਅਕਾਲੀ ਦਲ ਵਾਲਿਆਂ ਨੇ ਸਿਖਾਤਾ ਵੀ ਇੰਨੇ ਰੁਪਈਆਂ 'ਚ ਇੰਨੀ ਗੱਲ ਕਰਨੀ, ਇੰਨਿਆਂ 'ਚ ਇੰਨੀ ਕਰਨੀ ਆ।
ਜਿਹੜੇ ਖੰਨੇ ਤੋਂ ਭਰ ਕੇ ਟਰੱਕ ਆ ਗਿਆ, ਸੂਟ ਵੰਡੇ ਗਏ, ਬੈਗ ਵੰਡੇ ਗਏ, ਠੀਕ ਹੈ, ਉਹ ਚੱਲੀ ਜਾਂਦੀਆਂ, ਵੇਖ ਲਓ ਤੁਹਾਡੇ ਸਾਹਮਣੇ।
ਤੁਸੀਂ ਕਾਗਜ਼ ਲਿਆਓ, ਤੁਸੀਂ ਕਾਗਜ਼ ਲਿਆਓ।
ਜਿਹੜਾ ਹੁਣ 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਈ।
ਤੁਹਾਡੇ ਵੀ ਬਹੁਤ ਸਾਲ ਹੋ ਗਏ। ਬਾਅਦ 'ਚ ਤੁਸੀਂ ਜਿਹੜਾ ਮੇਰੇ ਵਾਲਾ ਵਰਜਨ ਆ ਖਬਰ ਦਾ ਜਿਹੜਾ ਜਵਾਬ, ਮੈਂ ਤਾਂ ਹੀ ਲਾਇਆ, ਮੈਂ ਤੁਹਾਡੇ ਕਰਕੇ ਸਪੈਸ਼ਲ ਲਾਇਆ ਕੈਮਰਾ, ਤੁਹਾਡੇ ਕਰਕੇ ਸਪੈਸ਼ਲ।
ਨਹੀਂ, ਤੁਹਾਡਾ ਕੈਮਰਾ ਲੱਗਿਆ ਸੀ, ਜਮ੍ਹਾਂ ਨਹੀਂ ਕੱਟਦੇ, ਤੁਹਾਡੇ ਦੋ ਕੈਮਰੇ ਲੱਗੇ ਆ, ਅਸੀਂ ਜਮ੍ਹਾਂ ਨਹੀਂ ਕੱਟਦਾ ਮੈਂ
ਚੈਨਲ ਹੈਗਾ ਸੱਚ ਦੀ ਪੜਤਾਲ, ਉਹਦੇ ਉੱਤੇ ਤੁਸੀਂ ਇੱਕ ਵੀਡੀਓ, ਸਰਕਾਰ ਨੇ ਇਹੋ ਇੰਨੀ ਤਾਂ ਮਾੜੀ ਸਰਕਾਰ ਹੈ ਨਹੀਂ।
ਜੀ।
ਤੁਸੀਂ
ਤੇ ਜੈਤੋ ਚ ਆਮ ਆਦਮੀ ਪਾਰਟੀ ਦਾ ਕੰਮ ਦਿਖਾਓ, ਮੈਂ ਦਿਖਾਊਂਗਾ। ਲੁਧਿਆਣਾ ਦੇ ਵਿੱਚ ਜਿਮਨੀ ਚੋਣ ਦੇ ਨਤੀਜੇ ਆ ਚੁੱਕੇ ਨੇ, ਆਮ ਆਦਮੀ ਪਾਰਟੀ ਨੇ ਉੱਥੇ ਬਾਜੀ ਮਾਰੀ ਤੇ ਅੱਜ ਅਸੀਂ ਆਮ ਆਦਮੀ ਪਾਰਟੀ ਦੇ MLA ਮੋਲਕ ਸਿੰਘ ਦੇ ਦਫ਼ਤਰ ਵਿੱਚ ਬੈਠੇ ਹਾਂ ਤੇ ਇਹਨਾਂ ਵੱਲੋਂ ਲੱਡੂ ਵੰਡੇ ਗਏ ਤੇ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਗਿਆ। MLA ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗਦਾ ਜਿਹੜੀ ਅੱਜ ਜਿੱਤ ਹੋਈ ਆਮ ਆਦਮੀ ਪਾਰਟੀ ਦੀ?
ਵੇਖੋ, ਲੋਕਾਂ ਨੇ ਸਾਡੇ ਕੀਤੇ ਹੋਏ 3 ਸਾਲਾਂ ਦੇ ਕੰਮਾਂ ਨੂੰ ਵੋਟ ਪਾਈ ਹੈ, ਸੋ ਉਸੇ ਤਹਿਤ ਹੀ ਅਸੀਂ ਇਹ ਕੰਮਾਂ ਦੇ ਆਧਾਰ 'ਤੇ ਹੀ ਵੋਟ ਮੰਗੀ ਸੀ ਉੱਥੇ। ਸੋ ਲੋਕਾਂ ਨੇ ਫਤਵਾ ਸਾਡੇ ਹੱਕ 'ਚ ਦਿੱਤਾ ਤੇ ਸਾਰਿਆਂ ਦਾ ਮੈਂ ਜਲੰਧਰ ਵਾਸੀਆਂ ਦਾ, ਜਿੰਨੇ ਵਰਕਰ ਵਲੰਟੀਅਰ ਉੱਥੇ ਕੰਮ ਕਰਨ ਗਏ ਸੀ, ਸਾਰਿਆਂ ਦਾ ਧੰਨਵਾਦ ਕਰਦਾ।
ਜੀ। ਵਿਰੋਧੀ ਤਾਂ ਕਹਿੰਦੇ ਆ ਵੀ ਇਹ ਕੰਮਾਂ ਨੂੰ ਵੋਟ ਨਹੀਂ ਪਈ, ਇਹਨਾਂ ਦੇ ਸੂਟਾਂ ਨੂੰ ਵੋਟ ਪਈ ਆ, ਇਹਨਾਂ ਦੇ ਬੈਗਾਂ ਨੂੰ ਵੋਟ ਪਈ ਆ, ਇਹਨਾਂ ਦੇ ਰਾਸ਼ਨ ਕਾਰਡ ਦੀਆਂ ਕਿੱਟਾਂ ਵੰਡੀਆਂ ਗਈਆਂ, ਉਹਨਾਂ ਨੂੰ ਵੋਟ ਪਈ ਆ।
ਵੇਖੋ, ਵਿਰੋਧੀਆਂ ਦਾ ਕੰਮ ਹੁਣ ਤੱਕ ਇਹੀ ਕਹਿੰਦਾ ਹੋਣਾ, ਜਦੋਂ ਬੰਦਾ ਹਾਰਦਾ ਹੋਵੇ ਨਾ ਬੁਖਲਾਹਟ 'ਚ ਉਹ ਐਂ ਹੀ ਕਹਿੰਦਾ। ਚਲੋ ਇੱਥੇ ਕਹਿ ਸਕਦੇ ਹੋਣਗੇ ਵੀ ਇਹਨਾਂ ਨੂੰ ਲੱਗਦਾ ਹੋਊਗਾ ਵੀ ਇੱਥੇ ਸਰਕਾਰ ਐਂ ਕੀਤਾ ਜਾਂ ਉਹ ਕੀਤਾ। ਉਹ ਗੁਜਰਾਤ 'ਚ ਵੀ ਜਿੱਤੇ ਅਸੀਂ, ਉੱਥੇ ਕਿਵੇਂ ਜਿੱਤ ਗਏ?
ਜੀ
ਉੱਥੇ ਤਾਂ ਮੋਦੀ ਆਪ ਬੈਠਾ ਉੱਥੇ, ਉਹਨਾਂ ਦਾ ਘਰ ਹੈ।
ਜੀ ਜੀ ਜੀ
ਸੋ ਇਹ ਵਿਰੋਧੀਆਂ ਦਾ ਇਹ ਕੰਮ ਹੈ, ਉਹਨਾਂ ਨੇ ਆਪਦਾ ਕੰਮ ਆਪਦੇ ਤਰੀਕੇ ਨਾਲ ਕਰੀ ਜਾਣਾ, ਕਿਉਂਕਿ ਉਹ ਕਦੇ ਵੀ ਨਹੀਂ ਇਹ ਕਹਿ ਸਕਦੇ ਵੀ ਆਮ ਆਦਮੀ ਪਾਰਟੀ ਕੰਮ ਕਰਦੀ ਹੈ ਤੇ ਚੰਗੀ ਹੈ ਤੇ ਇਸ ਕਰਕੇ ਜਿੱਤ ਗਈ, ਉਹ ਕਹਿ ਹੀ ਨਹੀਂ ਸਕਦੇ।
ਜੀ ਜੀ
ਉਹਨਾਂ ਦਾ ਧਰਮ, ਉਹਨਾਂ ਨੇ ਆਪਦੀ ਜਿਹੜੀ ਲਾਈਨ ਬਣਾਈ ਹੋਈ ਹੈ ਉਸੇ 'ਤੇ ਚੱਲਣਾ, ਅਸੀਂ ਕੰਮਾਂ 'ਤੇ ਚੱਲਣਾ ਆਪਦੇ ਕਰੀ ਜਾਂਦੇ।
MLA ਸਾਹਿਬ, ਜੇ ਤੁਸੀਂ ਕੰਮ ਕਰੇ ਸੀ ਤੇ ਫਿਰ ਬੈਗ, ਸੂਟ, ਕਿੱਟਾਂ ਵੰਡਣ ਦੀ ਕੀ ਲੋੜ ਸੀ? ਤਾਂ ਕੰਮ ਹੀ ਕਰੇ ਸੀ, ਲੋਕਾਂ ਨੇ ਕੰਮ ਨੂੰ ਪਾ ਦੇਣੇ ਸੀ ਵੋਟਾਂ।
ਵੇਖੋ, ਮੈਂ ਤੁਹਾਨੂੰ ਫਿਰ ਉਹੀ ਗੱਲ ਕਹੀ ਜਾਂਦਾ, ਤੁਹਾਨੂੰ ਇਹ ਲੱਗਦਾ ਵੀ ਇਹ ਆਏ ਹੋਇਆ ਉੱਥੇ ਗੁਜਰਾਤ।
ਨਹੀਂ, ਵੇਖੋ ਮੀਡੀਆ, ਸੋਸ਼ਲ ਮੀਡੀਆ ਤੇ ਵੇਖੋ, ਇੱਕ ਪੂਰੇ ਰਾਸ਼ਨ ਦਾ ਜਿਹੜਾ ਟਰੱਕ ਫੜਿਆ ਗਿਆ, ਭਾਰਤ ਭੂਸ਼ਣ ਦੀ ਘਰ ਵਾਲੀ ਉੱਥੇ ਗਈ ਹੋਈ ਸੀ, ਉਹ ਉੱਥੇ ਮੌਜੂਦ ਸੀ, ਉਹ ਟਰੱਕ ਫੜਿਆ ਗਿਆ। ਜਿਹੜੀਆਂ ਕਿੱਟਾਂ ਵੀ ਵਿਖਾਈਆਂ ਗਈਆਂ ਆਮ ਆਦਮੀ ਪਾਰਟੀ ਦੇ ਜਿਹੜੇ ਉੱਤੇ ਯਾਨੀ ਕਿ ਮੋਹਰ ਵੀ ਲੱਗੀ ਹੋਈ ਹੈ, ਜਿਵੇਂ ਆਪਾਂ ਕਿ ਲੋਗੋ ਵੀ ਲੱਗਿਆ ਹੋਇਆ ਉਹਦਾ, ਉਹ ਕਿੱਥੋਂ ਆਈਆਂ ਫਿਰ?
ਵੇਖੋ, ਉਹ ਜਿਹੜੀਆਂ ਕਿੱਟਾਂ ਸੀਗੀਆਂ, ਉਹ ਜਿਹੜੇ ਆਪਾਂ ਬੂਥਾਂ ਦੇ ਉੱਤੇ ਵੰਡਦੇ ਆ ਸਮਾਨ ਦੇਣ ਨੂੰ ਝੋਲਾ, ਉਹ ਉਹਦੇ ਵਾਸਤੇ ਸੀਗੀਆਂ ਪਹਿਲੀ ਗੱਲ। ਦੂਜੀ ਗੱਲ, ਜਿਹੜਾ ਟਰੱਕ ਫੜਿਆ ਗਿਆ ਜਾਂ ਕਿਸੇ ਤੇ, ਉਹਦੇ ਤੇ ਕਿੱਥੇ ਸਾਬਤ ਹੋਇਆ ਵੀ ਉਹ ਸਾਡਾ ਸੀਗਾ? ਉਹ ਤਾਂ ਕੋਈ ਕਹਿ ਰਿਹਾ ਵੀ ਕਿਸੇ ਨੇ ਭੇਜਿਆ, ਕਿੱਥੋਂ ਭੇਜਿਆ, ਕਿਹਨੂੰ ਭੇਜਿਆ, ਉਹ ਤਾਂ ਉਹਨਾਂ ਦੀ ਗੱਲ ਹੈ ਨਾ ਦੱਸਣ ਯੋਗ। ਸੋ ਇਹ ਸ਼ਰਾਰਤ ਵੀ ਤਾਂ ਹੋ ਸਕਦੀ ਹੈ। ਇਹ ਤਾਂ ਸੋਚਣ ਦੇ ਮੁਤਾਬਕ ਆ ਆਪਾਂ ਕਿਵੇਂ ਉਸ ਚੀਜ਼ ਨੂੰ ਲੈਣਾ।
ਜਿਹੜੀ ਕਿੱਟ ਦੀ ਗੱਲ ਕਰਦੇ ਹਾਂ, ਕਿੱਟ ਦੇ ਵਿੱਚ ਇੱਕ ਜਮੈਂਟਰੀ ਆ, ਉਹਦੇ ਵਿੱਚ ਜਮੈਂਟਰੀ ਵੀ ਦਿੱਤੀ ਗਈ ਹੈ। ਜਮੈਂਟਰੀ ਕੀ ਕਰਨੀ ਸੀ ਬੂਥ ਦੇ ਉੱਤੇ ਆਪਾਂ?
ਜਮੈਟਰੀ ਦਾ ਮੈਂ ਦੱਸ ਦਿੰਦਾ ਤੁਹਾਨੂੰ।
ਉਹਦੇ ਵਿੱਚ ਇੱਕ ਡੇਅਰੀ ਵੀ ਆ।
ਹਾਂ, ਫਿਰ ਮੈਨੂੰ ਦੱਸਣ ਵੀ ਦਿਓ ਨਾ। ਪੈਨਸਲ, ਜਮੈਂਟਰੀ, ਜਦੋਂ ਆਪਾਂ VOTING ਵਾਸਤੇ ਲਿਸਟ ਲੈ ਕੇ ਜਾਂਦੇ ਆ ਨਾ, ਤੇ ਉਹਦੇ ਤੇ ਟਿਕ ਮਾਰਕ ਕਰਦੇ ਆ। ਜੇ ਤੁਸੀਂ ਬਹੁਤ ਲੰਮੇ ਸਮੇਂ ਤੋਂ, ਮੈਨੂੰ ਲੱਗਦਾ ਤੁਸੀਂ ਵੀ ਵੋਟ ਪਾ ਕੇ ਆਉਂਦੇ ਹੋਵੋਗੇ, ਤਾਂ ਤੁਹਾਨੂੰ ਪਤਾ ਹੋਊਗਾ ਵੀ ਬੂਥ ਦੇ ਵਿੱਚ ਇੱਕ ਪੋਲਿੰਗ ਏਜੰਟ ਬਹਿੰਦਾ, ਉਹ ਉਹਦੇ ਵਾਸਤੇ ਹੁੰਦਾ ਗਾ। ਸੋ ਦੂਜੀ ਗੱਲ, ਇਹ ਸਿਰਫ ਭਰਮ ਭੁਲੇਖੇ ਆ। ਇਹ ਜਿੰਨਾ ਚਿਰ ਕਰਨੇ ਆ, ਕਹਿਣੇ ਆ, ਉਹ ਕਹਿਣੇ ਹੀ ਆ ਉਹਨਾਂ ਨੇ, ਉਹ ਕਰੀ ਜਾਣੇ ਆ ਉਹਨਾਂ ਨੇ। ਉਹ ਹੋ ਸਕਦਾ ਹੁਣ ਕੱਲ ਨੂੰ ਐਂ ਕਹਿ ਦੇਣ ਮੋਟਰਸਾਈਕਲ ਵੀ ਦਿੱਤੇ ਆ, ਗੱਡੀਆਂ ਵੀ ਦਿੱਤੀਆਂ, ਐਲਈਡੀਆਂ ਵੀ ਦਿੱਤੀਆਂ, ਜਹਾਜ਼ ਵੀ ਦਿੱਤੇ ਆ। ਉਹ ਜਦੋਂ ਹਾਰਦਾ ਨਾ ਬੰਦਾ, ਉਹ ਇਹੀ ਕੁਛ ਕਰਦਾ ਹੁੰਦਾ। ਗੁਜਰਾਤ ਦੇ ਵਿੱਚ ਮੋਦੀ ਦੀ ਸਰਕਾਰ ਆ, ਮੋਦੀ ਦਾ ਘਰ ਆ।
ਜੀ ਜੀ ਜੀ
ਇੱਥੇ ਤੁਹਾਨੂੰ ਐਂ ਲੱਗਦਾ, ਉੱਥੇ ਦੁੱਗਣੀ ਲੀਡ ਤੇ ਜਿੱਤਿਆ ਗਿਆ।
ਜੀ।
75,000 ਦੇ ਵੋਟ ਕਰੀਬ ਪਈ ਆ ਕੈਂਡੀਡੇਟ ਨੂੰ। ਸੋ ਹੁਣ ਇਹ ਜਾ ਕੇ ਉੱਥੇ ਵੀ ਕਹੇ ਹੁਣ ਫਿਰ ਮਤਲਬ ਠੀਕ ਹੈ, ਹਾਰ ਨੂੰ ਮੰਨ ਲੈਣਾ ਚਾਹੀਦਾ, ਸਵੀਕਾਰ ਲੈਣਾ ਚਾਹੀਦਾ, ਲੋਕਾਂ ਦਾ ਫਤਵਾ ਠੀਕ ਹੈ, ਗਾਂਹ ਵਾਸਤੇ ਤਿਆਰੀ ਕਰਨੀ ਚਾਹੀਦੀ ਆ ਆਪਦੀ। ਲਾਲਚਨ ਤਾਂ ਜਿੰਨੇ ਮਰਜ਼ੀ ਲਾਈ ਜਾਓ, ਉਹਦਾ ਆਪਦੀ ਮਰਜ਼ੀ ਹੈ।
ਜੀ ਜੀ। ਸੂਟ ਵੀ ਵੰਡੇ ਗਏ, ਕਹਿੰਦੇ ਸਰਕਾਰ ਸੀ, ਦਬਦਬਾ ਬਣਿਆ ਸੀ ਅਫਸਰਾਂ ਦੇ, ਅਫਸਰਾਂ ਨੂੰ ਵੀ ਦਬਾਇਆ ਗਿਆ ਵੀ ਜਿਹੜੀ ਇੱਥੋਂ ਦੀ ਚੋਣ ਆਪਾਂ ਜਿੱਤਣੀ ਜਿੱਤਣੀ ਹੈ, ਜੇਕਰ ਨਾ ਜਿੱਤੇ ਤੇ ਤੁਹਾਡੀਆਂ ਬਦਲੀਆਂ ਵੀ ਦੂਰ ਦੀਆਂ ਹੋਣਗੀਆਂ।
ਠੀਕ ਹੈ, ਇਹ ਮੈਨੂੰ ਤਾਂ ਪਤਾ ਨਹੀਂ, ਤੁਹਾਡੇ ਨਾਲ ਕਿਸੇ ਨੇ ਕਿਹਾ ਹੋਵੇ ਤਾਂ ਤੁਹਾਨੂੰ ਪਤਾ ਹੋਊਗਾ, ਤੁਸੀਂ ਰਕਾਰ ਕੂ ਦਿਓ ਜੇ ਕਿਸੇ ਦੀ ਆਏ ਹੁੰਦੀ ਹੋਈ। ਮੈਨੂੰ ਨਹੀਂ ਇਸ ਬਾਰੇ ਪਤਾ, ਤੁਹਾਨੂੰ ਜ਼ਿਆਦਾ ਨੌਲੇਜ ਹੋਊਗੀ।
ਇੱਕ ਚਲੋ ਇਹ ਤੁਹਾਡੀ ਸਪੀਚ ਸੀ ਸੀਐਮ ਭਗਵੰਤ ਮਾਨ ਦੀ ਵੀ ਇਹ ਸੂਟ ਵੀ ਵੰਡਣਗੇ, ਇਹ ਪੈਸੇ ਵੀ ਦੇਣ ਆਉਣਗੇ, ਲੈ ਕੇ ਰੱਖ ਲਿਓ, ਇਹਨਾਂ ਦੇ ਕਿਹੜਾ ਆਪਦੇ ਆ, ਇਹ ਤਾਂ ਤੁਹਾਡੇ ਹੀ ਆ, ਤੁਹਾਡੇ ਟੈਕਸ ਦਾ ਪੈਸਾ ਇਹਨਾਂ ਨੇ ਇਕੱਠਾ ਕੀਤਾ ਹੋਇਆ, ਲੈ ਕੇ ਰੱਖ ਲਿਓ। ਇਹ ਤੁਹਾਡੀ ਸਪੀਚ ਸੀ ਨਾ ਜਦੋਂ ਤੁਹਾਡੀ ਸਰਕਾਰ ਆਈ ਨਹੀਂ ਸੀ, ਤੁਹਾਡੀ ਸਪੀਚ ਆ ਸੀਐਮ ਭਗਵੰਤ ਮਾਨ ਦੀ ਪਹਿਲਾਂ, ਤੇ ਉਹੀ ਤੁਸੀਂ ਉਲਟਾ ਚਲਾਤਾ ਕੰਮ, ਸੂਟ ਬੈਗ ਤੁਸੀਂ ਵੰਡਣ ਲੱਗ ਪਏ ਸਾਰੇ।
ਇੱਕ ਮਿੰਟ, ਤੁਸੀਂ ਕਿਸੇ ਬੰਦੇ ਨੂੰ ਵੇਖਿਆ ਜਾਂ ਫੜਿਆ?
ਸੋਸ਼ਲ ਮੀਡੀਆ ਤੇ ਵੇਖੋ ਕਿੰਨੀ ਚੱਲ ਰਹੀ ਹੈ ਵੀਡੀਓ, ਇਹਦਾ ਵਿਖਾਇਆ ਵੀ ਜੇ ਟਰੱਕ ਸੀ, ਉਹ ਕਹਿੰਦੇ ਬਕਾਇਦਾ ਆਇਆ।
ਤਾਰਾ ਜੀ, ਵੇਖੋ, ਤੁਹਾਡੇ ਬਾਰੇ ਵੀ ਬਹੁਤ ਲੋਕ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਆ। ਸੋਸ਼ਲ ਮੀਡੀਆ ਇਹ ਫੇਸਬੁੱਕ ਮੈਂ ਕਹਿੰਦਾ ਹੁੰਦਾ ਫੇਕਬੁੱਕ ਆ, ਮੈਂ ਨਹੀਂ ਵੇਖਦਾ ਉਹਨੂੰ। ਧਰਾਤਲ ਤੇ ਜਾ ਕੇ ਜਿਹੜੀਆਂ ਗੱਲਾਂ ਹੁੰਦੀਆਂ ਉਹਦੇ ਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ। ਇਹ ਕੋਈ ਸਾਡੇ ਕੋਈ ਮੁੱਦੇ ਨਹੀਂ ਗੇ, ਕੋਈ ਟੈਕਨੀਕਲ ਗੱਲ ਨਹੀਂ ਹੈਗੀ ਗੀ। ਇਹ ਜਦੋਂ ਹਾਰਦਾ ਬੰਦਾ ਉਦੋਂ ਲੱਖ ਤਰ੍ਹਾਂ ਦੀਆਂ ਗੱਲਾਂ ਕਰਦਾ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ ਕਿ ਵੀ ਇੱਕ ਪਿੰਡ ਵਾਲੇ ਨੇ ਗੱਲ ਸੁਣਾਈ ਸੀਗੀ ਵੀ ਫਲਾਨਾ ਬੰਦਾ ਚਿੱਟਾ ਵੇਚਦਾ ਸੀਗਾ, ਕਹਿੰਦੀ ਭੁੱਕੀ ਵੇਚਦਾ ਸੀਗਾ, ਉਹ ਕਹਿੰਦਾ ਵੀ ਜਦੋਂ ਉਹਦੀ ਘਰ ਵਾਲੀ ਨੂੰ ਨਾਲ ਲਾ ਲਿਆ ਉਹਨੇ, ਉਹ ਵੀ ਵੇਚਣ ਲੱਗ ਗਈ। ਉਹਦੀ ਘਰ ਵਾਲੀ ਕਹਿੰਦੀ ਉਹਨੂੰ, ਕਹਿੰਦੀ ਵੀ ਜੇ ਆਪਾਂ ਫੜੇ ਗਏ ਫਿਰ ਕੀ ਕਰਾਂਗੇ? ਉਹ ਕਹਿੰਦਾ ਮੈਨੂੰ ਮੇਰੇ ਘਰਦਿਆਂ ਨੇ ਸਿਖਾਇਆ ਸੀ, ਮੇਰੇ ਪਿਓ ਪੁਰਖਿਆਂ ਨੇ, ਵੀ ਜੇ ਆਪਾਂ ਨਸ਼ਾ ਵੇਚਦੇ ਫੜੇ ਗਏ ਕੀ ਕਰਨਾ, ਤੈਨੂੰ ਮੈਂ ਸਿਖਾ ਦਿੰਦਾ ਵੀ ਜਦੋਂ ਪੁਲਿਸ ਘਰੇ ਆਈ ਕੁਛ ਨਹੀਂ ਕਰਨਾ, ਤੂੰ ਦਰਵਾਜ਼ੇ 'ਚ ਖੜ੍ਹ ਕੇ ਲੀੜੇ ਪਾੜ ਲੈਣੇ ਆਪਦੇ। ਸਮਝੇ ਮੇਰੀ ਗੱਲ? ਹਾਰ ਤੋਂ ਬਾਅਦ ਆਪਦੇ ਲੀੜੇ ਪਾੜਨ ਦਾ ਕੋਈ ਫਾਇਦਾ ਨਹੀਂਗਾ, ਹਾਰ ਗਿਆ ਇਹ ਮੰਨ ਲੈਣਾ ਚਾਹੀਦਾ, ਇਹ ਜਿੱਤ ਹੈ।
ਭਗਵੰਤ ਮਾਨ ਸਾਹਿਬ ਨੇ ਤੁਹਾਨੂੰ ਵੀ ਪੂਰਾ ਸਿਖਾਤਾ ਵੀ ਜਿਵੇਂ ਚੁਟਕਲੇ ਕਰਦੇ ਸੀ, ਗੱਲਬਾਤ ਆਉਂਦੀ ਸੀ, ਸਿਖਾਤੀ ਵੀ ਐਂ ਗੱਲ ਘੁਮਾ ਕੇ ਕਰਨੀ ਆਪਾਂ।
ਬਿਲਕੁਲ ਬਿਲਕੁਲ, ਮੈਂ ਉਹੀ ਕਹਿੰਦਾ, ਮੈਨੂੰ ਐਂ ਲੱਗਦਾ ਕਦੇ ਕਦੇ ਤੁਹਾਨੂੰ ਵੀ ਅਕਾਲੀ ਦਲ ਵਾਲਿਆਂ ਨੇ ਸਿਖਾਤਾ ਵੀ ਇੰਨੇ ਰੁਪਈਆਂ 'ਚ ਇੰਨੀ ਗੱਲ ਕਰਨੀ, ਇੰਨਿਆਂ 'ਚ ਇੰਨੀ ਕਰਨੀ ਆ। ਉਹ ਤਰੀਕਾ ਹੈ ਆਪਦਾ ਆਪਦਾ। ਜਿਵੇਂ ਹੁਣ ਤੁਸੀਂ ਇਹ ਗੱਲ ਦੀ ਪੁਸ਼ਟੀ ਆਪਦੇ ਆਪ ਹੀ ਕਰ ਦਿੰਦੇ ਆ, ਆਪ ਹੀ ਸਵਾਲ ਕਰ ਦਿੰਦੇ ਆ, ਆਪ ਹੀ ਜਵਾਬ ਦੇ ਦਿੰਦੇ ਆ, ਉਵੇਂ ਹੀ ਹੁਣ ਕਿਤੇ ਨਾ ਕਿਤੇ ਸਾਨੂੰ ਵੀ ਐਂ ਲੱਗਣ ਲੱਗ ਗਿਆ। ਹੁਣ ਸੋਸ਼ਲ ਮੀਡੀਆ ਤੇ ਬਹੁਤ ਪੱਤਰਕਾਰਾਂ ਵਾਸਤੇ ਜਾਂ ਬਹੁਤ ਜਾਣਿਆਂ ਵਾਸਤੇ ਲਿਖਿਆ ਜਾਂਦਾ ਵੀ ਫਲਾਨਾ ਪੈਸੇ ਲੈਂਦਾ, ਫਲਾਨਾ ਐਂ ਕਰਦਾ। ਉਹ ਸੱਚ ਹੈ? ਜੇ ਸੱਚ ਹੈ ਤਾਂ ਸੋਸ਼ਲ ਮੀਡੀਆ ਤੇ ਹੁੰਦਾ ਤਾਂ ਤੁਸੀਂ ਦੱਸ ਦਿਓ।
ਨਹੀਂ, ਸਾਬਤ ਕਰੋ, ਇਹ ਤਾਂ ਚੀਜ਼ ਸਾਬਤ ਹੈ ਜਿਹੜੀ ਤੁਹਾਡੀ ਸਾਬਤ ਹੋ ਰਹੀ ਹੈ।
ਤੇ ਫਿਰ ਤੁਸੀਂ ਵੀ ਸਾਬਤ ਕਿੱਥੇ ਕੋਈ FIR ਹੋਈ ਹੈ, ਕੋਈ ਕਾਗਜ਼ ਤੇ ਲਿਖਿਆ?
ਮੇਰੀ MLA ਸਾਹਿਬ ਤੁਹਾਡੇ ਨਹੀਂ, FIR ਤੁਹਾਡੀ ਸਰਕਾਰ ਸੀ, ਕਿਹਦੇ ਤੇ ਹੋਊਗਾ? ਜਿਹੜੇ ਖੰਨੇ ਤੋਂ ਭਰ ਕੇ ਟਰੱਕ ਆ ਗਿਆ, ਸੂਟ ਵੰਡੇ ਗਏ, ਬੈਗ ਵੰਡੇ ਗਏ, ਠੀਕ ਹੈ, ਉਹ ਚੱਲੀ ਜਾਂਦੀਆਂ, ਵੇਖ ਲਓ ਤੁਹਾਡੇ ਸਾਹਮਣੇ।
ਤੁਸੀਂ ਕਾਗਜ਼ ਲਿਆਓ, ਤੁਸੀਂ ਕਾਗਜ਼ ਲਿਆਓ, ਕਾਗਜ਼ ਤੁਸੀਂ ਲਿਆਓ, ਕਿਤੇ ਲਿਖ ਕੇ ਦਿੱਤਾ ਕਿਸੇ ਨੇ ਵੀ ਕੰਪਲੇਂਟ ਹੋਈ ਆ ਜੀ ਆ ਫਲਾਨੇ ਫਲਾਨੇ ਬੰਦੇ ਦਾ ਟਰੱਕ ਕਾ।
ਤੇ ਜਿਹੜੇ ਤੁਸੀਂ ਕਹਿੰਦੇ ਪੈਸੇ ਲਏ ਆ ਪੱਤਰਕਾਰਾਂ ਨੇ, ਤੇ ਉਹ ਕੰਪਲੇਂਟ ਦਿਖਾਓ ਸਾਨੂੰ, ਕਿੱਥੇ ਦਿਖਾਓ?
ਤੇ ਮੈਂ ਤਾਂ ਮੰਨਦਾ ਹੀ ਨਹੀਂ, ਤੁਸੀਂ ਮੰਨਦੇ ਆ ਸੋਸ਼ਲ ਮੀਡੀਆ ਦੀ।
ਨਹੀਂ, ਅਸੀਂ ਉਹ ਤਾਂ ਸੋਸ਼ਲ ਮੀਡੀਆ ਕਵਰੇਜ ਹੋਈ ਹੈ ਨਾ।
ਮੈਂ ਤਾਂ ਤੁਹਾਨੂੰ ਦੱਸ ਰਿਹਾ, ਮੈਂ ਕਿਹਾ ਉਹੀ ਕਹਿਣਾ, ਸੋਸ਼ਲ ਮੀਡੀਆ ਤੇ ਆ ਵੀ ਕਵਰੇਜ ਹੁੰਦੀ ਹੈ ਵੀ ਫਲਾਨਾ, ਜਿਵੇਂ ਤੁਹਾਡੇ ਬਾਰੇ ਕਿਹਾ ਜਾਂਦਾ ਵੀ ਅਕਾਲੀ ਦਲ ਤੋਂ ਪੈਸੇ ਲੈਂਦੇ ਆ ਤੁਸੀਂ, ਉਹ ਵੀ ਕਵਰੇਜ ਹੁੰਦੀ ਆ, ਉਹ ਵੀ ਚੀਜ਼ਾਂ ਲਿਖੀਆਂ ਜਾਂਦੀਆਂ ਨਾ।
ਜੀ
ਫਿਰ ਉਹ ਇਸ ਕਰਕੇ ਉਹ ਮੰਨਣਯੋਗ ਨਹੀਂ ਹੁੰਦੀਆਂ, ਪਰ ਅਸੀਂ ਨਹੀਂ ਤੁਹਾਨੂੰ ਕਹਿ ਦਿੰਦੇ ਆ ਕੇ। ਪਰ ਹੁਣ ਜਿਹੜੀ ਚੀਜ਼ ਦਾ ਸਬੂਤ ਹੀ ਨਹੀਂ, ਉਹਦਾ ਕਿਵੇਂ ਕਹਿ ਦਈਏ?
ਜੀ ਜੀ, ਚਲੋ ਜਿਹੜਾ ਹੁਣ 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਈ,
ਚਲੋ, ਬਹੁਤ ਤੁਹਾਡੇ ਵੀ ਬਹੁਤ ਸਾਲ ਹੋ ਗਏ ਤੁਹਾਡਾ ਮੈਨੂੰ ਇੰਨੇ ਇੰਨੇ ਲਾਸਟ ਵਾਲੇ ਸਵਾਲ।
ਮੇਰੀ ਗੱਲ ਤਾਂ ਸੁਣੋ ਮਾੜਾ, ਮੇਰੀ ਇੱਕ ਲਾਸਟ ਸਵਾਲ ਹੋਊਗਾ ਮੇਰਾ MLA ਸਾਹਿਬ। ਮੇਰੀ ਗੱਲ ਇਹ ਕਰਦੇ ਸੀ, ਇਹ ਇੱਕ ਮਿੰਟ ਮੇਰੀ ਗੱਲ ਸੁਣ, ਤੁਸੀਂ ਆਦੀ ਗੱਲ ਝਾ ਕੇ ਲੈ ਕੇ ਇੱਕ ਮਿੰਟ, ਮੈਂ ਕਹਿੰਦਾ ਵੀ ਤਿੰਨ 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 ਮੇਰੀ ਗੱਲ ਇੱਕ ਲਾਸਟ ਸਵਾਲ, ਮੇਰਾ ਲਾਸਟ ਸਵਾਲ ਸੀ, ਮੇਰੀ ਪਲੀਜ਼ ਲਾਸਟ, ਮੇਰੀ ਗੱਲ ਸੁਣੋ
ਚਲੋ ਬਸ ਕਰੋ, ਬਹੁਤ ਆ ਲੈ ਗਏ ਬਸ ਫਿਰ ਸਾਨੂੰ ਵੀ ਉਲਝਾ ਲਿਆ ਤਾਂ ਸਾਰੀ ਉਮਰ ਤੋਂ 3 ਸਾਲ ਹੋ ਗਏ ਤੁਸੀਂ ਉਹੀ ਉਲਝਾਈ ਜਾਂਦੇ ਆ ਸਾਡੀ। ਨਹੀਂ, ਮੈਂ ਨਹੀਂ, ਮੇਰਾ ਜੀ ਨਹੀਂ ਕਰਦਾ। ਇੱਕ ਹੋਰ ਮੈਂ ਤੁਹਾਨੂੰ ਦੱਸਦਾ ਇੱਕ ਗੱਲ, ਪ੍ਰੋਬਲਮ ਕੀ ਹੈ? ਪੱਤਰਕਾਰੀ ਇੱਕ ਬਹੁਤ ਉੱਚੀ ਪੱਧਰੀ ਚੌਥਾ ਸਤੰਭ ਮੰਨਿਆ ਜਾਂਦਾ ਆਪਣਾ ਤੀਜਾ। ਕੀ ਹੁੰਦਾ ਸੀਗਾ ਕਿ ਜਦੋਂ ਪੱਤਰਕਾਰ ਸਵਾਲ ਕਰਦਾ ਨਾ, ਤਾਂ ਉਹਦਾ ਜਵਾਬ ਦੇਣਾ ਸਾਡਾ ਫਰਜ਼ ਬਣਦਾ ਵੀ ਅਸੀਂ ਦੇਣਾ। ਜੇ ਮੈਂ ਨਹੀਂ ਦੇਣਾ ਜਵਾਬ, ਤਾਂ ਮੈਂ ਤੁਹਾਨੂੰ ਕਹਿ ਸਕਦਾ ਜੀ ਮੈਂ ਜਵਾਬ ਨਹੀਂ ਦੇਣਾ।
ਜੀ।
ਤੁਸੀਂ ਪਾਸੇ ਜਾ ਕੇ ਲੱਖ ਕਹਿ ਦਿਓ ਵੀ MLA ਮੇਰੇ ਸਵਾਲਾਂ ਤੋਂ ਭੱਜ ਗਿਆ, ਠੀਕ ਹੈ ਤੁਹਾਡੀ ਗੱਲ।
ਹਾਂ, MLA ਸਾਹਿਬ ਦੇ ਜਿਹੜੇ 3 ਸਾਲ ਸਰਕਾਰ ਬਣੀ ਨੇ, ਕਾਰਜਕਾਰ ਦਾ ਪੁੱਛ ਰਹੇ ਸੀ ਵੀ ਜਿਹੜੇ ਤੁਹਾਡੀ ਸਰਕਾਰ ਦੇ 3 ਸਾਲ ਹੋ ਗਏ ਬਣੇ, ਕਾਰਜਕਾਰੀ ਵੀ ਕਿੰਨਾ ਕੁ ਜੈਤੋ ਦੇ ਵਿੱਚ ਹੋਇਆ। ਵੇਖੋ, ਵਾਰ-ਵਾਰ ਸਵਾਲ ਇਹੀ ਉਠਾਉਂਦੇ ਆ ਪਬਲਿਕ ਵੀ 3 ਸਾਲ ਸਰਕਾਰ ਬਣੀ ਨੂੰ ਹੋ ਗਏ, ਆਮ ਆਦਮੀ ਪਾਰਟੀ ਦਾ ਕੋਈ ਕੰਮ ਨਹੀਂ ਹੋ ਰਿਹਾ, ਪੈਸੇ ਜ਼ਰੂਰ ਆ ਰਿਹਾ। ਇਹਨਾਂ ਤੇ ਬੀਜੇਪੀ ਵੀ ਸਵਾਲ ਚੁੱਕ ਰਹੀ ਹੈ ਕਿ ਜਿਹੜਾ ਮਸ਼ੀਨਰੀ ਆਈ ਹੈ ਮਿਊਨਿਸਪਲ ਦੇ ਵਿੱਚ, ਕਮੇਟੀ ਦੇ ਵਿੱਚ।
ਨਹੀਂ ਵੀ ਤੁਸੀਂ ਬੀਜੇਪੀ ਵੱਲੋਂ ਸਵਾਲ ਕਰ ਰਹੇ ਹੋ, ਮੈਂ ਕਿਹਾ ਤੁਸੀਂ ਬੀਜੇਪੀ ਕੰਨੀਓ ਸਵਾਲ ਕਰ ਰਹੇ ਹੋ, ਮੈਨੂੰ ਹੁਣ ਆਏ ਨਹੀਂ ਪਤਾ ਲੱਗ ਰਿਹਾ ਵੀ ਤੁਸੀਂ ਅਕਾਲੀ ਦਲ ਕੰਨੀ ਹੋ ਕਿ ਬੀਜੇਪੀ ਕੰਨੀ ਹੋ, ਮੈਨੂੰ ਵੀ ਕਲੀਅਰ ਕਰ।
MLA ਸਾਹਿਬ, ਹੁਣ ਮੈਂ ਸਵਾਲ ਲੈਂਦਾ ਨਹੀਂ ਤੁਹਾਡਾ, ਮੈਂ ਆਪ ਹੀ ਕਰ ਦੇਣਾ ਫਿਰ ਪੂਰਾ। ਨਹੀਂ, ਮੈਂ ਤਾਂ ਸਵਾਲ ਕਰ ਰਿਹਾ, ਮੇਰਾ ਤੂੰ ਜਵਾਬ ਦੇਣਾ ਦੇ ਦਿਓ, ਨਹੀਂ ਤਾਂ ਤੁਹਾਡੀ ਮਰਜ਼ੀ ਦਾ।
ਬਾਅਦ ਦੇਤਾ ਫਿਰ ਮੈਂ ਦੇਤਾ।
ਜੀ ਜੀ, ਉਹ ਕਹਿ ਰਿਹਾ ਵੀ 3 ਸਾਲ ਹੋ ਗਏ ਆਮ ਆਦਮੀ ਪਾਰਟੀ ਨੇ ਜੀ ਜੀ ਜੀ
ਅਸੀਂ ਹੁਣ ਤੱਕ ਆਪਣਾ ਕੈਮਰਾ ਚੱਲੀ ਜਾਂਦਾ ਨਾ, ਅਸੀਂ ਹੁਣ ਤੱਕ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਪਿੰਡਾਂ ਦੇ ਵਿੱਚ ਹੁਣ ਤੱਕ 100 ਤੋਂ 150 ਕਰੋੜ ਰੁਪਈਆ ਜਿਹੜਾ ਲਾ ਚੁੱਕੇ ਆ, ਉਹਦੀ ਮੈਂ ਕੱਲੀ ਕੱਲੀ ਲਿਸਟ ਦੇ ਸਕਦਾਗਾ। ਹੁਣ ਜੇ ਉਹ ਅੱਡ ਗੱਲ ਆ, ਤੁਹਾਡੇ ਕੈਮਰਿਆਂ ਨੂੰ ਕੱਲਿਆਂ ਨੂੰ ਨਹੀਂ ਦਿਸਦਾ ਤਾਂ ਉਹਦਾ ਹੱਲ ਨਹੀਂ ਹੋ ਸਕਦਾ, ਕਿਉਂਕਿ ਜੇ ਤੁਸੀਂ ਚਾਹੋਗੇ ਵੀ ਕੱਲਾ ਨੁਕਤਾ ਚੀਨੀ ਕਰਨ ਵਾਸਤੇ ਆਪਾਂ ਨੂੰ ਕੱਲੀ, ਤੁਸੀਂ ਮੈਨੂੰ ਆਪਦੇ ਇਹਨਾਂ ਦਾ ਚੈਨਲ ਹੈਗਾ ਸੱਚ ਦੀ ਪੜਤਾਲ, ਉਹਦੇ ਉੱਤੇ ਤੁਸੀਂ ਇੱਕ ਵੀਡੀਓ, ਸਰਕਾਰ ਨੇ ਇਹੋ ਇੰਨੀ ਤਾਂ ਮਾੜੀ ਸਰਕਾਰ ਹੈ ਨਹੀਂ ਵੀ ਸਰਕਾਰ ਨੇ ਇੱਕ ਕੰਮ ਵੀ ਨਾ ਕੀਤਾ ਹੋਵੇ। ਤੁਸੀਂ ਆਪਦੇ ਚੈਨਲ ਤੇ ਵਿਖਾ ਦਿਓ ਵੀ ਜਿਹੜਾ ਕਰ ਨਹੀਂ ਦਿਖਾਉਂਦੇ ਤੁਸੀਂ ਇਕੱਲਾ ਉਹੀ ਵਿਖਾਉਣਾ, ਤੁਸੀਂ ਉਹੀ ਮੈਂ ਦਿਖਾਉਂਦਾ, ਮੈਂ ਦਿਖਾਉਂਦਾ।
ਮੈਂ ਦਿਖਾਉਣਾ ਤੁਹਾਡੀ ਖਬਰ ਮੈਂ ਦਿਖਾਊਂਗਾ। ਮੇਰੀ ਗੱਲ ਸੁਣੋ, ਤੋ ਜੈਤੋ ਆਪਾਂ ਜੈਤੋ ਨਾ, ਤੋ ਜੈਤੋ ਚ ਆਮ ਆਦਮੀ ਪਾਰਟੀ ਦਾ ਕੰਮ ਦਿਖਾਓ, ਮੈਂ ਦਿਖਾਊਂਗਾ। ਮੈਂ ਥੋੜੀ ਦੇਰ ਕੱਲ ਸਾਡੇ ਘਰ ਦੇ ਘੱਟ ਆਏ ਆ, ਤੁਹਾਡਾ ਉੱਥੇ ਤੁਹਾਡਾ ਵਰਕਰ ਵੀ ਗਿਆ।
ਤੁਸੀਂ ਛੱਜ ਘੜੇ ਵਾਲੇ ਘਰ ਤਾਂ ਦਿਖਾਉਣੇ ਪਏ, ਚਲੋ ਸਾਨੂੰ ਵੀ ਆਏ ਸੀਗਾ ਉਹਦੇ 'ਚ ਮੈਨੂੰ ਹੋ ਸਕਦਾ ਅਸੀਂ ਤਾਂ ਸਗੋਂ ਬਹਿ ਕੇ ਗੱਲ ਕਰ ਰਹੇ ਸੀ ਵੀ ਸ਼ਾਇਦ ਸਾਡੇ ਤਾਰਾ ਜੀ ਉੱਥੇ ਕਹਿ ਦੇਣਾ ਵੀ ਇਹ ਘਰ ਦਾ ਜਿਹੜਾ ਐਂਗਲ ਆ ਉਹ ਸਹੀ ਨਹੀਂਗਾ ਟੁੱਟਿਆ। ਮਤਲਬ ਸਾਨੂੰ ਐਂ ਵੀ ਲੱਗ ਰਿਹਾ ਸੀ ਕਿਤੇ ਨਾ ਕਿਤੇ ਵਿੱਚ ਕਹੀ ਵੀ ਜਾਂਦੇ ਸੀਗੇ ਵੀ ਕੰਧ ਜੀ ਢਾਉਣ ਨਾਲ ਕੀ ਹੋ ਗਿਆ। ਜਦੋਂ ਕੋਈ ਚੋਰੀ ਕਰਦਾ ਨਾ, ਉਹਨੂੰ ਫੜ ਕੇ ਜੇਲ੍ਹ 'ਚ ਕੀਤਾ ਜਾਂਦਾ, ਉਹਦੇ ਗੋਲੀ ਨਹੀਂ ਮਾਰੀ ਜਾਂਦੀ, ਠੀਕ ਹੈ। ਬੰਦਿਆਂ ਦੇ ਵਿੱਚ ਕਿਸੇ ਨੇ ਅੱਜ ਤੱਕ ਡਰ ਹੀ ਨਹੀਂ ਪਾਇਆ, ਭਾਵੇਂ ਉਹਦੀ ਕੰਧ ਢਾਈ ਆ ਤੇ ਤੁਸੀਂ ਆਪਦੇ ਘਰ ਦੀ ਇੱਕ ਇੱਟ ਵੀ ਨਹੀਂ ਲਾਉਣ ਦੋਗੇ। ਇਹ ਤਾਂ ਕੰਧ ਤਾਂ ਬਹੁਤ ਵੱਡੀ ਗੱਲ ਹੈ, ਉਹਦਾ ਗੇਟ ਵੀ ਢਿਆ। ਜਦੋਂ ਕਿਸੇ ਬੰਦਿਆਂ ਦੇ ਵਿੱਚ ਗਲਤ ਕੰਮ ਕਰਨ ਵਾਸਤੇ ਡਰ ਨਹੀਂ ਨਾ ਪੈਦਾ ਹੋਊਗਾ, ਓਨਾ ਚਿਰ ਗਤੀ ਨਹੀਂ। ਸਾਨੂੰ ਸਾਡਾ ਕੰਮ ਕਿਸੇ ਨੂੰ ਮਾਰਨਾ ਨਹੀਂਗਾ, ਸਾਡਾ ਕੰਮ ਉਹਨਾਂ ਨੂੰ ਗਲਤ ਕੰਮ ਤੋਂ ਰੋਕਣਾ ਤੇ ਡਰਾਉਣਾ ਹੈ ਵੀ ਜੇ ਤੁਸੀਂ ਕਰੋਗੇ ਤਾਂ ਇਹਦਾ ਇਹ ਹਸ਼ਰ ਹੋ ਸਕਦਾ ਤੇ ਐਦੂੰ ਵੱਡਾ ਵੀ ਹੋ ਸਕਦਾ ਜੀ। ਸੋ ਕਹਿਣ ਦਾ ਮਤਲਬ ਇਹ ਆ, ਹਰ ਇੱਕ ਚੀਜ਼ ਜਿਹੜੇ ਇਹੋ ਜਿਹੇ ਮੁੱਦੇ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਸੰਜੀਦਾ ਤਰੀਕੇ ਨਾਲ ਸੋਚਣਾ ਚਾਹੀਦਾ, ਨਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰ ਆਪਾਂ ਇਹੀ ਸੋਚ ਲਈਏ ਵੀ ਜਿਹੜਾ ਵੀ ਕੋਈ ਕੰਮ ਕੀਤਾ ਜਾਂਦਾ ਉਹ ਗਲਤ ਹੀ ਹੈ।